ਪੁਲਿਸ ਮੁਕਾਬਲੇ ਦੇ ਵਿੱਚ ਤਿੰਨ ਨੌਜਵਾਨ ਮਾਰੇ ਜਾਂਦੇ ਆ, ਪਰ ਸੰਸਕਾਰ ਤੇ ਪਤਾ ਲੱਗਦਾ ਕਿ ਨੌਜਵਾਨ ਦੇ ਪਿੰਡੇ ਤੇ ਗੋਲੀ ਦਾ ਇੱਕ ਨਿਸ਼ਾਨ ਤੱਕ ਨਹੀਂ ਮਿਲਦਾ। ਪੁਲਿਸ ਵੱਲੋਂ ਦਾਅਵਾ ਕੀਤਾ ਜਾਂਦਾ ਕਿ ਇਹ ਤਿੰਨ ਨੌਜਵਾਨ ਅੱਤਵਾਦੀ ਸੀ, ਪਰ ਪਰਿਵਾਰ ਵੱਲੋਂ ਦੋਸ਼ ਲਾਇਆ ਜਾਂਦਾ ਪੰਜਾਬ ਪੁਲਿਸ ਦੇ ਉੱਤੇ ਕਿ ਨਿਹੱਥੇ ਬੇਕਸੂਰ ਨੌਜਵਾਨਾਂ ਦਾ ਕਤਲ ਕੀਤਾ ਗਿਆ। ਪੂਰੀ ਗੱਲਬਾਤ ਦੀ ਚਰਚਾ ਕਰਦੇ ਹਾਂ, ਸਾਡੇ ਨਾਲ ਮੌਜੂਦ ਆ ਜਸਕਰਨ ਸਿੰਘ maluka tv ਤੋਂ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਆਪਾਂ ਹੁਣ ਪਿਛਲੇ ਦਿਨਾਂ ਤੋਂ ਸੋਸ਼ਲ ਮੀਡੀਆ ਤੇ ਇੱਕ ਬਹੁਤ ਵੱਡਾ ਵਿਸ਼ਾ ਚੱਲ ਰਿਹਾ ਕਿ ਪੰਜਾਬ ਪੁਲਿਸ ਅੱਤਵਾਦੀ ਕਹਿ ਕੇ ਤਿੰਨ ਨੌਜਵਾਨਾਂ ਦਾ encounter ਕੀਤਾ ਜਾਂਦਾ, ਪਰ ਜਦੋਂ ਪਰਿਵਾਰ ਨੂੰ ਬੋਡੀ ਸੌਂਪੀ ਜਾਂਦੀ ਹੈ ਤਾਂ ਪਰ ਸਰੀਰ ਦੇ ਉੱਤੇ ਕੋਈ ਗੋਲੀ ਦਾ ਨਿਸ਼ਾਨ ਨਹੀਂ ਮਿਲਦਾ।
ਹੂੰ ਹੂੰ ਵੇਖੋ, ਇਹ ਗੱਲ ਆ, ਪਹਿਲਾਂ ਤਾਂ ਮੈਂ ਸਾਰੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸ਼ਹਾਦਤਾਂ ਦੇ ਦਿਨ ਚੱਲ ਰਹੇ ਆ ਹਨਾ, ਨਾਲ ਨਾਲ ਆਪਣਾ ਖਨੌਰੀ ਬਾਰਡਰ ਤੇ ਧਰਨਾ ਵੀ ਚੱਲ ਰਿਹਾ ਤੇ ਉਹਦੇ ਵਿੱਚੋਂ ਹੀ ਇਹ ਮਸਲਾ ਜਿਹੜਾ ਖੁੱਲ੍ਹ ਕੇ ਸਾਹਮਣੇ ਆਉਂਦਾ, ਕਿਉਂਕਿ ਬਹੁਤ ਸਾਰੇ ਪੋਲਿਟਿਕਸ ਦੇ ਵਿੱਚ ਕਹਿ ਲਾ ਮੈਂ ਜਾਂ ਅਸਲ ਦੇ ਵਿੱਚ ਪੰਜਾਬ ਦੇ ਵਿੱਚ ਇੰਨੇ ਕੁ ਜ਼ਿਆਦਾ ਮੁੱਦੇ ਉੱਠਦੇ ਆ ਇੰਡੀਆ ਤੋਂ ਬਿਨਾਂ ਬਾਕੀ ਸੂਬਿਆਂ ਦੇ ਨਾਲੋਂ, ਇਕੱਲੇ ਪੰਜਾਬ ਦੇ ਵਿੱਚ ਜੇ ਵੇਖੀਏ ਕਿ ਜਦੋਂ ਕੋਈ ਵੀ ਮੁੱਦਾ ਜ਼ਿਆਦਾ ਹਾਈਲਾਈਟ ਹੁੰਦਾ, ਉਹਨੂੰ ਜਿਹਦੇ ਉੱਪਰ ਆਪਾਂ ਇਹ ਕਹਿ ਦਈਏ ਪੰਜਾਬ ਦੇ ਹੱਕ ਦੀ, ਪੰਜਾਬ ਦੀ ਗੱਲ ਹੋਣੀ ਹੋਵੇ, ਉਹ ਮੁੱਦੇ ਨੂੰ ਦਬਾਉਣ ਦੇ ਵਾਸਤੇ ਬਹੁਤ ਸਾਰੀਆਂ ਜਾਂ ਸਾਜ਼ਿਸ਼ਾਂ ਜਾਂ ਬਹੁਤ ਸਾਰੀਆਂ ਗੱਲਾਂ ਹੁੰਦੀਆਂ।
ਇਕੱਲੇ ਪੰਜਾਬ ਰਾਜ ਦੇ ਵਿੱਚ
ਜਿਹੜਾ ਵੇਖਿਆ ਕਿ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਇੱਕ ਥਾਣੇ ਦੇ ਵਿੱਚ ਧਮਾਕਾ ਹੁੰਦਾ,
ਧਮਾਕਾ, ਉਹਦੀ ਜ਼ਿੰਮੇਵਾਰੀ ਜੀਵਨ ਸਿੰਘ ਫੌਜੀ ਦੇ ਵੱਲੋਂ ਲਈ ਜਾਂਦਾ।
ਲੈਂਦਾ ਧਮਾਕਾ ਹੁੰਦਾ। ਧਮਾਕਾ ਹੋਣ ਤੋਂ ਬਾਅਦ ਕੀ ਹੁੰਦਾ ਕਿ ਇੱਕ ਪਾਸੇ ਪੁਲਿਸ ਇਹ ਵੀ ਕਹਿੰਦੀ ਹੈ ਕਿ ਨਹੀਂ, ਕੋਈ ਧਮਾਕਾ ਨਹੀਂ ਹੋਇਆ, ਇਦਾਂ ਦੀ ਕੋਈ ਗੱਲਬਾਤ ਆ ਜਿਹੜੀ ਨਹੀਂ ਹੋਈ, ਕੋਈ ਨੁਕਸਾਨ ਆ ਜਿਹੜਾ ਉਹ ਨਹੀਂ ਹੋਇਆ।
ਨਹੀਂ ਹੋਇਆ।
ਪਰ ਉਹਦੇ ਵਿੱਚੋਂ ਹੀ ਇਹ ਗੱਲ ਖੁੱਲ੍ਹ ਕੇ ਸਾਹਮਣੇ ਆਉਂਦੀ ਆ ਕਿ ਯੂਪੀ ਦੇ ਪੀਲਭੀਤ ਦੇ ਵਿੱਚ ਆ ਜਿਹੜੇ ਤਿੰਨ ਨੌਜਵਾਨ ਮੁੰਡੇ ਆ ਜਿਹੜੇ ਉਹ police encounter ਦੇ ਵਿੱਚ ਮਾਰੇ ਗਏ ਨੇ।
ਬਿਲਕੁਲ
ਹੁਣ ਇੱਕ ਤਾਂ ਇਹ ਚੀਜ਼ ਆ ਕਿ ਜਿਹੜੇ ਬੰਦੇ ਮਾਰੇ ਗਏ ਨੇ, ਜਿੱਥੇ ਕਿਹਾ ਗਿਆ ਕਿ ਉਹਨਾਂ ਦੇ ਕਿਤੇ ਨਾ ਕਿਤੇ ਸਬੰਧ ਸੀਗੇ, ਨਾਲ ਇਹ ਵੀ ਸ਼ਬਦ ਆਇਆ ਕਿ ਉਹ ਉਹਨਾਂ ਦੇ ਉੱਪਰ ਛੋਟੇ-ਮੋਟੇ ਪਰਚੇ ਸੀ, ਜਾਂ ਇਹ ਗੱਲ ਕਹੀ ਗਈ ਪੁਲਿਸ ਦੇ ਵੱਲੋਂ ਇਹ ਗੱਲ ਸੀ, ਪਰ ਪਿਛੋਕੜ ਕੀ ਸੀ, ਕਿਸ ਤਰੀਕੇ ਦਾ ਸੀ, ਜਿਸ ਤਰ੍ਹਾਂ ਪਰਿਵਾਰਾਂ ਦੇ ਹਾਲਾਤ ਵੇਖਣ ਨੂੰ ਮਿਲੇ ਨੇ ਉਸ ਤਰੀਕੇ ਨਾਲ ਲੱਗਦਾ ਹਾਂ ਵੀ ਰੋਟੀ ਮੁਸ਼ਕਲ ਦੇ ਨਾਲ ਘਰੇ ਪੱਕਦੀ ਸੀ ਹਨਾ।
ਬਿਲਕੁਲ, ਸੋਸ਼ਲ ਮੀਡੀਆ ਤੇ ਚੱਲ ਰਹੀ ਹੈ ਉਹਨਾਂ ਦੀ ਗੱਲਬਾਤ।
ਚਲੋ ਇਹ ਵੀ ਇੱਕ ਵੱਡਾ ਸਵਾਲ ਆ ਵੀ ਉਹ ਪੀਲਭੀਤ ਉੱਥੇ ਗਏ ਜਾਂ ਲਿਜਾਏ ਗਏ, ਇਹ ਹਜੇ ਜਾਂਚ ਦਾ ਵਿਸ਼ਾ ਗਾ ਹਨਾ, ਇਹ ਹਜੇ ਪਾਸੇ ਦਾ ਵਿਸ਼ਾ ਗਾ ਵੀ ਕੀ ਸੱਚਮੁੱਚ ਉੱਥੇ ਉਹਨਾਂ ਨੂੰ ਲਿਜਾਇਆ ਗਿਆ ਜਾਂ ਨਹੀਂ।
ਵਿਸ਼ਾ। ਬਿਲਕੁਲ
ਪਰ ਇੱਕ ਸਵਾਲ ਜਿੱਥੋਂ ਵੱਡਾ ਪੈਦਾ ਹੋਇਆ ਜਾਂ ਲੋਕਾਂ ਦੇ ਮਨਾਂ ਦੇ ਵਿੱਚ ਸ਼ੰਕੇ ਪੈਦਾ ਹੋ ਗਏ, ਉਹ ਇੱਥੋਂ ਹੋ ਗਏ ਕਿ ਜਦੋਂ ਉਹਨਾਂ ਦਾ encounter ਹੁੰਦਾ, ਉਹੀ ਕੱਪੜੇ ਉਹਨਾਂ ਦੇ ਉਦੋਂ ਪਾਏ ਗਏ ਤੇ ਉਹੀ ਫੋਟੋਆਂ ਸੀ ਜਿਹੜੀਆਂ, ਉਹੀ ਜਿਹੜੀਆਂ ਸੋਸ਼ਲ ਮੀਡੀਆ ਦੇ ਉੱਪਰ ਸੀ ਜਿਹੜੀਆਂ ਵਾਇਰਲ ਕੀਤੀਆਂ ਗਈਆਂ। ਜਿਹੜਾ ਸਭ ਤੋਂ ਵੱਡਾ ਇਹ ਸਵਾਲ ਹੈ ਕਿ ਆਖਰਕਾਰ ਉਹ ਨੌਜਵਾਨਾਂ ਨੂੰ ਮਾਰਨ ਤੋਂ ਪਹਿਲਾਂ ਜਾਂ ਉਹਨਾਂ ਨੇ ਮਰਨ ਤੋਂ ਪਹਿਲਾਂ ਜਾਂ ਉਹਨਾਂ ਨੇ ਇਸ ਤਰੀਕੇ ਦਾ ਕੰਮ ਕਰਨ ਤੋਂ ਪਹਿਲਾਂ ਕੀ ਆਪਣੀਆਂ ਫੋਟੋਆਂ ਖਿਚਵਾਈਆਂ?
ਖਿਚਵਾਈਆਂ, ਬਿਲਕੁਲ
ਇੱਕ ਤਾਂ ਇਹ ਫੋਟੋ ਹੁੰਦੀ ਆ ਵੀ ਭੱਜੇ ਜਾਂਦੇ ਬੰਦੇ ਦੀ ਖਿੱਚਣੀ ਜਾਂ ਉਦੋਂ ਹਫੜਾ ਦਫੜੀ 'ਚ ਫੋਟੋ ਖਿੱਚਣੀ, ਇੱਕ ਤਰੀਕੇ ਦੇ ਨਾਲ ਸਟਾਈਲਿਸ਼ ਬਣ ਕੇ ਬੰਦੇ ਨੇ ਫੋਟੋ ਖਿਚਵਾਉਣੀ, ਉਹਦੇ ਵਿੱਚ ਫਰਕ ਹੁੰਦਾ ਗਾ।
ਬਿਲਕੁਲ ਫਰਕ ਹੁੰਦਾ।
ਇਹੀ ਗੱਲ ਕਿ ਪੁਲਿਸ ਵੱਲੋਂ ਇਹ ਵੀ ਕਿਹਾ ਜਾਂਦਾ ਕਿ ਇਹਨਾਂ ਕੋਲੇ ਜੀ 7 ਜਿਹੜੀਆਂ ਮਾਰੂ ਹਥਿਆਰ ਸੀ, ਪਰ ਇੱਕ ਹੁਣੇ ਇੱਕ ਵੀਡੀਓ ਸਾਹਮਣੇ ਆਉਂਦੀ ਆ ਜਿਹਦੇ ਵਿੱਚ ਨੌਜਵਾਨ ਪੈਦਲ ਚੱਲ ਰਹੇ ਤੇ ਉਹਨਾਂ ਕੋਲੇ ਕੋਈ ਹਥਿਆਰ ਨਹੀਂਗਾ।
ਹੂੰ ਹੂੰ ਬਿਲਕੁਲ, ਮੈਂ ਤੁਹਾਨੂੰ ਉਹ ਫੋਟੋ ਮਾੜੀ ਜਿਹੀ ਦਿਖਾ ਵੀ ਨਾ,
ਅਸੀਂ ਕਲਿੱਪ ਲਾ ਦੇਵਾਂਗੇ ਵਿੱਚ, ਤੁਸੀਂ ਵੀ ਦੇਖ ਸਕਦੇ ਹੋ ਰੈਫਰੈਂਸ ਲਈ।
ਹੋ ਸਕਦਾ ਵੀ ਇਹ ਜਾਂ ਪੁਰਾਣੀ ਜਾਂ ਸਰਾਣੀ ਜਾਂ ਕੁਛ ਵੀ ਹੋਵੇ, ਪਰ ਅਸਲ ਦੇ ਵਿੱਚ ਇਹਨੂੰ ਪੁਰਾਣੀ ਇਸ ਤਰੀਕੇ ਕਰਕੇ ਨਹੀਂ ਕਿਹਾ ਜਾਂਦਾ ਕਿਉਂਕਿ ਤਿੰਨਾਂ ਮੁੰਡਿਆਂ ਦੇ ਉਹੀ ਕੱਪੜੇ ਪਾਏ ਆ ਜਦੋਂ ਇਹਨਾਂ ਦਾ encounter ਹੁੰਦਾ। ਤੁਸੀਂ ਦੇਖੋ ਧਿਆਨ ਦੇ ਨਾਲ, ਉਹੀ ਨੌਜਵਾਨ ਨੇ ਜਿਨ੍ਹਾਂ ਦੇ ਹੱਥਾਂ ਦੇ ਵਿੱਚ ਕੋਈ AK-47 ਨਹੀਂ। ਹੁਣ ਇੱਕ ਗੱਲ ਇੱਥੇ ਹੋਰ ਵੀ ਵਿਸ਼ਾ ਹੈਗਾ, ਜਦੋਂ ਜਦੋਂ ਵੀ ਕਿਤੇ ਪੁਲਿਸ ਦਾ ਮੁਕਾਬਲਾ ਹੋਇਆ, ਗੈਂਗਸਟਰਾਂ ਦੇ ਨਾਲ ਹੋਇਆ ਜਾਂ ਜਿਨ੍ਹਾਂ ਨੂੰ ਇਹ ਅੱਤਵਾਦੀ ਸ਼ਬਦ ਬੋਲਦੇ ਆ ਉਹਨਾਂ ਨਾਲ ਹੋਇਆ, ਜੇ ਕਿਤੇ ਅੱਗਿਓਂ ਗੋਲੀ ਕਦੇ ਚੱਲੀ ਆ ਤੇ ਉਹਦੇ 'ਚ ਪੁਲਿਸ ਵਾਲੇ ਫੱਟੜ ਵੀ ਹੋਏ ਆ, ਠੀਕ ਆ, ਹੋਈ ਆ ਬਿਲਕੁਲ, ਉਹ ਵੀਡੀਓ ਉਹ ਕਲਿੱਪਾਂ ਵੀ ਚੱਲਦੀਆਂ ਨੇ।
ਬਿਲਕੁਲ, ਕ੍ਰਾਸ ਫਾਇਰਿੰਗ ਦੇ ਵਿੱਚ ਜ਼ਖਮੀ ਹੁੰਦਾ।
ਪਰ ਇੱਕ ਚੀਜ਼ ਸੋਚੋ, ਇੱਕ ਪਾਸੇ ਸਾਡੇ ਕੋਲੇ ਜਿਹੜਾ ਰਿਵਾਲਵਰ ਹੋਣਾ ਜਾਂ ਪੁਲਿਸ ਦਾ ਅਸਲਾ ਜਿਹੜਾ ਉਹ ਹੋਣਾ, ਇੱਕ ਪਾਸੇ AK-47 ਹੋਣੀ, ਜਦੋਂ ਉਹ ਪੁਲਿਸ ਤੇ ਉਹਨਾਂ ਨੇ ਚਲਾਈ ਗਈ ਜਾਂ ਜਿਹੜੇ ਹਿਸਾਬ ਨਾਲ ਪੁਲਿਸ ਨੇ ਕਿਹਾ ਕਿ ਉਹਨਾਂ ਕੋਲੇ AK-47 ਸੀ, ਗੋਲੀਆਂ ਚਲਾਈਆਂ ਗਈਆਂ ਪੁਲਿਸ ਤੇ, ਆਹ ਕੀਤਾ ਗਿਆ, ਉਹ ਗੋਲੀਆਂ ਕਿੱਥੇ ਚੱਲੀਆਂ, ਉਹ ਨਿਸ਼ਾਨ ਕਿੱਥੇ ਨੇ, ਗੋਲੀਆਂ ਵੱਜੀਆਂ ਕਾਹਦੇ ਵਿੱਚ ਆ, ਕੁਛ ਤਾਂ ਹੋਇਆ ਹੋਊਗਾ, ਉਹ ਅਸਲਾ ਕਿੱਥੇ ਆ?
ਬਿਲਕੁਲ,
ਇਹ ਚੀਜ਼ ਵੀ ਤਾਂ ਹੁਣ ਪਰਿਵਾਰ ਇਹ ਕਹਿ ਰਹੇ ਆ ਵੀ ਸਾਡਾ ਤਾਂ ਕੋਈ ਪਿਛੋਕੜ ਵੀ ਨਹੀਂ, ਇੱਕ ਉਹਦੀ ਸ਼ਾਇਦ ਸਿਸਟਰ ਆ ਜਾਂ ਵਾਈਫ ਆ ਪਤਾ ਨਹੀਂ, ਉਹ ਇਹ ਗੱਲ ਬੋਲ ਰਹੀ ਆ ਵੀ ਅਸਲ ਦੇ ਵਿੱਚ ਸਾਡੇ ਉਸ ਬੱਚੇ ਨੂੰ ਤਾਂ ਪੈਸੇ ਵੀ ਗਿਣਨੇ ਨਹੀਂ ਆਉਂਦੇ।
ਵਾਈਫ
ਹੁਣ ਤੁਸੀਂ ਇਹ ਗੱਲ ਸੋਚੋ, ਜਿਹੜੇ ਬੰਦਾ ਇੰਨਾ ਸਿੱਧਾ ਸਾਦਾ ਹਨਾ, ਉਹਦੇ ਫਿਰ ਉਹ ਇਹ ਕਹਿ ਰਿਹਾ ਵੀ ਸਾਡੇ ਜਿਹੜਾ ਸਰੀਰ ਦੇ ਉੱਪਰ ਬੱਚੇ ਦੇ ਨਿਸ਼ਾਨ ਨਹੀਂ ਆ, ਫਿਰ ਉਹ ਜਾਂਚ ਤਾਂ ਬਣਦੀ ਆ ਨਾ।
ਨਿਸ਼ਾਨ ਨਹੀਂ।
ਠੀਕ ਆ, ਪੁਲਿਸ ਨੇ ਜਾਂ ਸ਼ਿਸ਼ਕਾਰ ਕਰਵਾ ਦਿੱਤੇ ਜਾਂ ਕਿਹੜੇ ਤਰੀਕੇ ਨਾਲ ਉਹਨਾਂ ਨੂੰ ਕਹਿ ਦਿੱਤਾ, ਹੁਣ ਬਹੁਤ ਸਾਰਾ ਮੀਡੀਆ ਵੀ ਗਿਆ, ਚਲੋ ਜਾਣਾ ਵੀ ਚਾਹੀਦਾ, ਪਰਿਵਾਰ ਕੋਲੇ ਪਹੁੰਚੇ ਆ, ਉਹ ਪੁੱਛ ਰਹੇ ਨੇ ਵੀ ਕਿਸ ਤਰੀਕੇ ਦੇ ਨਾਲ ਤੁਹਾਡੇ ਬੱਚੇ ਸੀ, ਕੀ ਸੀ।
ਬਿਲਕੁਲ ਜਾਂਚ ਬਣਦੀ।
ਠੀਕ ਆ, ਮੰਨ ਲਓ ਹੋ ਸਕਦੇ ਆ ਕਿਤੇ ਨਾ ਕਿਤੇ, ਮੰਨ ਲਓ ਜਾਂ ਸੰਬੰਧ ਵੀ ਹੋ ਗਏ। ਹੁਣ ਸਿੱਧੀ ਗੱਲ ਤਾਂ ਇਹ ਆ ਵੀ ਸਿੱਧੇ ਸੰਬੰਧ ਨਹੀਂ ਹੋ ਸਕਦੇ। ਜੇ ਸਿੱਧੇ ਸੰਬੰਧ ਹੁੰਦੇ ਆ ਤਾਂ ਬੰਦਾ ਥੋੜਾ ਥੋੜਾ ਕ੍ਰਿਮੀਨਲ ਦੇ ਵਿੱਚ ਕੁੱਦਿਆ ਜਾਂ ਉਹਨਾਂ ਤੇ 20 ਪਰਚੇ ਸੀ, 5 ਪਰਚੇ ਸੀ, 10 ਪਰਚੇ, ਕੁਛ ਤਾਂ ਹੋਣਾ ਜ਼ਰੂਰੀ ਸੀ ਨਾ।
ਸ਼ੁਰੂਆਤ ਇੱਕਦਮ ਵੱਡੇ ਲੈਵਲ ਤੋਂ ਨਹੀਂ ਹੁੰਦੀ, ਬੰਦਾ ਕਿਤੇ ਨਾ ਕਿਤੇ ਛੋਟੇ ਮਸਲੇ ਕਰਦਾ, ਕੋਈ ਛੋਟੀਆਂ ਵਾਰਦਾਤਾਂ ਨੂੰ ਅੰਜਾਮ ਦਿੰਦਾ, ਫੇਰ ਕਿਤੇ ਜਾ ਕੇ ਵੱਡੇ ਗੈਂਗਸਟਰਾਂ ਨਾਲ ਉਹਨਾਂ ਲਿੰਕ ਜੁੜਦੇ ਆ।
ਨਹੀਂ ਹੁੰਦੀ ਬੰਦੇ ਆ। ਹੁਣ ਨਸ਼ਾ, ਜਿਵੇਂ ਹੁਣ ਨਸ਼ਾ ਕਰਨ ਵਾਲਾ ਬੰਦਾ ਹੌਲੀ ਹੌਲੀ ਉਹਦੇ ਤੋਂ ਚੱਲਦਾ, ਕੋਈ ਬੀੜੀ ਸਿਗਰਟ ਤੋਂ ਚੱਲ ਪਿਆ, ਹੌਲੀ ਹੌਲੀ ਉਹ ਅੱਗੇ ਵੱਧਦਾ, ਜਿਵੇਂ ਜਿਵੇਂ ਨਸ਼ੇ ਦਾ ਸੇਵਨ ਕਰਦਾ ਉਹਨੂੰ ਲੱਗਦਾ ਵੀ ਆਹ ਚੀਜ਼ ਮੇਰੇ ਲਈ ਆਏ ਆ, ਉਵੇਂ ਵੱਡਾ ਬਣਦਾ ਨਾ ਉਹ। ਪਰ ਇਸ ਤਰੀਕੇ ਨਾਲ ਇਹ ਵੱਡੇ ਸਵਾਲੀਆ ਚਿੰਨ੍ਹ ਜਿਹੜੇ ਖੜੇ ਹੁੰਦੇ ਆ ਸਿਸਟਮ ਤੇ।
ਬਿਲਕੁਲ। ਆਪਾਂ ਇੱਕ ਪਾਸੇ ਗੱਲਬਾਤ ਕਰਦੇ ਹਾਂ ਕਿ 1984 ਦਾ ਜਿਹੜਾ ਬਹੁਤ ਗੰਦਾ ਦੌਰ ਪੰਜਾਬ ਨੇ ਫੇਸ ਕੀਤਾ, ਉਦੋਂ ਵੀ ਆਹ ਹੁਣ ਖਬਰ ਚੱਲ ਰਹੀ ਕਿ 32 ਸਾਲਾਂ ਬਾਅਦ 3 HSO ਨੂੰ ਸਜ਼ਾ ਸੁਣਾਈ ਗਈ ਕਿ fake encounter ਤੇ।
ਹੂੰ ਹੂੰ
ਤੁਸੀਂ ਦੇਖਦੇ ਹੋ ਕਿ ਉਹੀ ਦੌਰ ਇਹ ਦੁਬਾਰਾ ਲੈ ਕੇ ਆ ਰਹੇ ਆ।
ਵੇਖੋ ਦੌਰ ਹੋਣਾ, ਇਹਦੇ ਵਿੱਚ ਕੋਈ ਚੀਜ਼ ਨਹੀਂ ਹੁੰਦੀ ਕਿ ਜਿਹੜਾ ਪੁਲਿਸ ਪ੍ਰਸ਼ਾਸਨ ਆ, ਜਿਹੜਾ ਇਹ ਸਿਸਟਮ ਆ, ਇਹਦੇ ਹੱਥ ਦੇ ਵਿੱਚ ਸਭ ਕੁਝ ਆ, ਕਿਉਂ ਇਹਨਾਂ ਦੇ ਕੋਲੇ ਕਲਮ ਆ, ਜੋ ਤੁਹਾਡਾ ਲਿਖਿਆ ਜਾਣਾ, ਜੋ ਕੁਝ ਵਾਚਿਆ ਜਾਣਾ, ਇਹ ਉਹੀ ਕੁਛ ਆ ਜਿਹੜਾ ਤੁਹਾਨੂੰ ਉਹਦੇ ਆਧਾਰ ਤੁਹਾਨੂੰ ਸਜ਼ਾ ਵੀ ਮਿਲਣੀ ਆ, ਹਨਾ। ਤੁਸੀਂ ਦੇਖੋ ਉਹਨਾਂ ਨੇ ਇਹ ਗੱਲ ਕਹੀ ਉਸ ਪਰਿਵਾਰ ਨੇ ਕਿ 1992 ਦੇ ਵਿੱਚ ਉਹ ਕਹਿੰਦਾ ਕਿ ਮੇਰੇ ਭਰਾ ਨੂੰ ਲੈ ਗਏ ਸੀ ਤੇ ਭਰਾ ਦੀ ਉਮਰ ਉਦੋਂ ਬਹੁਤ ਛੋਟੀ ਸੀ, ਉਹ ਬੱਚਿਆਂ 'ਚ ਸ਼ਾਮਲ ਸੀਗਾ, ਠੀਕ ਆ।
ਬਿਲਕੁਲ
ਇਹ ਵੀ ਗੱਲ ਕਹੀ ਪਰਿਵਾਰ ਨੇ, ਜਿਹਨੂੰ ਇਨਸਾਫ ਮਿਲਿਆ ਪੀੜਤ ਪਰਿਵਾਰ ਨੂੰ, ਕਿ 50 ਲੱਖ ਰੁਪਏ ਦਾ ਆਫਰ ਵੀ ਕੀਤਾ ਗਿਆ ਪੁਲਿਸ ਨੂੰ, ਪੁਲਿਸ ਵੱਲੋਂ ਕੀਤਾ ਜਾਂਦਾ, ਠੀਕ ਆ।
ਬਿਲਕੁਲ
32 ਸਾਲ ਲੱਗ ਗਏ ਇਨਸਾਫ। ਇਹ ਨਹੀਂ ਵੀ ਕਾਨੂੰਨ ਆਪਣੇ ਹੈ ਨਹੀਂ, ਸਿਸਟਮ ਆਪਣੇ ਹੈ ਨਹੀਂ, ਬਾਹਰ ਛੇਤੀ ਇਨਸਾਫ ਮਿਲ ਜਾਂਦਾ। ਜਦੋਂ ਕੇਸ ਚੱਲ ਪੈਂਦਾ, ਅਦਾਲਤ ਦੇ ਵਿੱਚ ਰੁੜ ਪੈਂਦਾ, ਉਦੋਂ ਬਾਅਦ ਜਿਹੜੀਆਂ ਤਰੀਕਾਂ ਉਹ ਬਹੁਤ ਲੰਮੀਆਂ ਪੈਣੀਆਂ ਸ਼ੁਰੂ ਹੋ ਜਾਂਦੀਆਂ, 3-3 ਮਹੀਨੇ, 4-4 ਮਹੀਨੇ। ਉਹ ਪ੍ਰੋਸੈਸ ਆ ਕਾਨੂੰਨ ਦਾ ਜਾਂ ਕੀ ਸਿਸਟਮ ਆ, ਸਲੋ ਚੱਲਦਾ, ਠੀਕ ਆ। ਹੁਣ ਤੁਸੀਂ ਇੱਕ ਗੱਲ ਵੇਖੋ, ਇੱਕ ਤਾਂ ਉਹ ਉਹਨਾਂ ਦਾ ਬੱਚਾ ਮਾਰ ਦਿੱਤਾ ਗਿਆ, ਇੱਕ 32 ਸਾਲ ਪਰਿਵਾਰ ਨੇ ਵੀ ਇਹ ਸਜ਼ਾ ਹੀ ਕੱਟੀ ਆ, ਪਰਿਵਾਰ ਨੇ ਚੱਕਰ ਕੱਢਿਆ ਕੋਰਟ ਦੇ, ਕਿੰਨਾ ਉਹਨਾਂ ਨੂੰ ਖਰਚਾ ਆਇਆ, ਠੀਕ ਆ।
ਬਿਲਕੁਲ ਬਿਲਕੁਲ
ਉਹ ਇੱਕ ਤਰ੍ਹਾਂ ਦੀ ਸਜ਼ਾ ਹੀ ਭੁਗਤ ਰਹੇ ਸੀ ਨਾ, ਜਿਨ੍ਹਾਂ ਦੇ 32 ਸਾਲ ਆਪਦਾ ਭਰਾ ਨਹੀਂ ਮਨ ਦੇ ਵਿੱਚੋਂ ਵਿਸਰਿਆ, ਨਿੱਤ ਉਹਨੂੰ ਵੇਂਹਦੇ ਸੀ ਵੀ ਇਹਨੂੰ ਅਸੀਂ ਇਨਸਾਫ ਦਵਾ ਦਿਆਂਗੇ। 32 ਸਾਲ ਦਾ ਸਮਾਂ ਥੋੜ੍ਹਾ ਨਹੀਂ ਹੁੰਦਾ। 32 ਸਾਲ ਉਹ ਲੋਕਾਂ ਨੇ ਤਾਂ ਆਪਦੀ ਜ਼ਿੰਦਗੀ ਬਾਹਰ ਜਿਉਂ ਹੀ ਨਾ, ਵਧੀਆ ਤਰੀਕੇ ਨਾਲ ਜਿਉਂ।
ਬਿਲਕੁਲ। ਉਹਨਾਂ ਦੀ ਤਾਂ ਹੁਣ ਉਹ ਤਾਂ ਆਪਦੇ ਲਾਈਫ ਦੇ ਵੈਸੇ ਹੀ ਐਂਡ ਪੁਆਇੰਟ ਤੇ ਪਹੁੰਚ ਗਏ ਸੀ ਕਿ ਉਹ ਸਾਲ ਕੱਟਣ, 2 ਸਾਲ ਕੱਟਣ, ਕੋਈ ਪਤਾ ਨਹੀਂ।
ਹਾਂ, 2 ਸਾਲ ਕੱਟਣਾ। ਦੇਖੋ, ਇੱਕ SHO, ਬਾਕੀ 3 ਪੁਲਿਸ ਮੁਲਾਜ਼ਮ ਨੂੰ। ਐਦੂ ਪਹਿਲਾਂ ਵੀ ਮਸਲੇ ਹੋਏ ਆ, ਐਦੂ ਪਹਿਲਾਂ ਵੀ ਬਹੁਤ ਪੁਲਿਸ ਮੁਲਾਜ਼ਮਾਂ ਨੂੰ ਜਿਹੜੀ ਸਜ਼ਾ ਹੋਈ ਆ। ਵੇਖੋ, ਇੱਕ ਮੈਂ ਤੁਹਾਨੂੰ ਹੋਰ ਗੱਲ ਕਹਿ ਦਿੰਦਾ ਕਿ ਸਾਰੇ ਪੁਲਿਸ ਮੁਲਾਜ਼ਮ ਮਾੜੇ ਨਹੀਂ ਹੈ ਸਾਰੇ। ਇਹ ਆਪਾਂ ਇਹ ਨਹੀਂ ਕਹਿੰਦੇ ਪੰਜੇ ਉਂਗਲਾਂ ਇੱਕੋ ਜਿਹੀਆਂ ਹੁੰਦੀਆਂ, ਬਹੁਤ ਉਹ ਚੰਗੇ ਅਫਸਰ ਪਏ ਆ ਜਿਨ੍ਹਾਂ ਨੂੰ ਸਲੂਟ ਕਰਨਾ ਬਣਦਾ, ਹਨਾ, ਇਹ 'ਚ ਕੋਈ ਦੋ ਰਾਏ ਨਹੀਂ।
ਬਿਲਕੁਲ
ਪਰ ਇੱਕ ਚੀਜ਼ ਤੁਸੀਂ ਹੋਰ ਸੋਚੋ ਕਿ ਇੱਥੇ ਇਹ ਜਿਹੜੇ ਨੌਜਵਾਨ ਮਾਰੇ ਗਏ, ਜਿਨ੍ਹਾਂ ਨੂੰ ਦੱਸਿਆ ਜਾਂਦਾ ਗੈਂਗਸਟਰ ਨਾਲ ਸੰਬੰਧ ਸੀ, encounter ਦੇ ਵਿੱਚ ਠੋਕ ਦਿੱਤੇ ਗਏ, ਮਾਰ ਦਿੱਤੇ ਗਏ। ਜਦੋਂ ਪੁਲਿਸ ਤੇ ਕੋਈ ਹਮਲਾ ਹੁੰਦਾ ਜਾਂ ਸਿਸਟਮ ਤੇ ਕੋਈ ਵੱਡਾ ਸਵਾਲ ਉੱਠਦਾ, ਕੋਈ ਉਹੋ ਜਿਹਾ ਧਮਾਕਾ ਪੁਲਿਸ ਦੇ ਨੇੜੇ ਹੁੰਦਾ, ਥੋੜ੍ਹੇ ਦਿਨਾਂ ਦੇ ਵਿੱਚ ਹੀ ਬੰਦੇ ਲੱਭ ਕੇ encounter ਉਹਨਾਂ ਦਾ ਹੋ ਜਾਂਦਾ। ਤੇ ਜਦੋਂ ਇਹੀ ਘਟਨਾ ਕਿਸੇ ਹੋਰ ਨਾਲ ਵਾਪਰਦੀ ਆ, ਆਮ ਬੰਦੇ ਨਾਲ ਵਾਪਰਦੀ ਆ, ਉਦੋਂ ਉਹਨਾਂ ਦਾ ਕੁਝ ਵੀ ਨਹੀਂ ਮਿਲਦਾ।
ਬਿਲਕੁਲ
ਨਾ ਕਦੇ ਲੋਕੇਸ਼ਨ ਮਿਲੀ ਦੇਖੀ, ਨਾ ਕਦੇ encounter ਹੁੰਦਾ ਵੇਖਿਆ, ਨਾ ਕਦੇ ਕੋਈ ਹੋਰ ਚੀਜ਼ ਹੁੰਦੀ ਵੇਖੀ। ਉਦੋਂ ਇੰਨੀ ਛੇਤੀ ਸਿਸਟਮ ਜਾਂ ਸਾਡਾ ਕਾਨੂੰਨ ਕਿਉਂ ਨਹੀਂ ਚੱਲਦਾ? ਹੁਣ ਵੇਖੋ, ਜਿਹੜੇ ਇਹ 84 ਦੇ ਵਿੱਚ 32 ਸਾਲਾਂ ਤੋਂ ਬਾਅਦ ਇਨਸਾਫ ਮਿਲਿਆ। ਹੁਣ ਕੀ ਜੇ ਇਹ ਇੱਕ ਜਾਂਚ ਦਾ ਵਿਸ਼ਾ, ਜੇ ਇਹ ਕਿਤੇ fake encounter ਸਿੱਧ ਹੁੰਦਾ, ਕਿ ਇਹਨੂੰ ਵੀ 32, 35, 40 ਸਾਲ ਲੱਗਣਗੇ ਫਿਰ? ਇਹਦਾ ਮਤਲਬ ਹੁਣ ਤੁਸੀਂ ਇਹ ਦੇਖੋ, ਉਦੋਂ ਤੱਕ ਤਾਂ ਉਹਨਾਂ ਦੇ ਮਾਪੇ ਵੀ ਦੁਨੀਆ ਤੋਂ ਜਾ ਚੁੱਕੇ ਹੋਣਗੇ।
ਬਿਲਕੁਲ ਬਿਲਕੁਲ ਚਲੇ ਜਾਣਗੇ।
ਹੁਣ ਜਿਹੜੇ ਪਰਿਵਾਰ ਨੂੰ ਇਨਸਾਫ ਮਿਲਿਆ, ਕੀ ਪਤਾ ਉਸ ਪਰਿਵਾਰ 'ਚ ਉਸ ਬੱਚੇ ਦੇ ਇਨਸਾਫ ਲਈ ਕੌਣ ਕੌਣ ਉਡੀਕਦਾ ਚਲਾ ਗਿਆ, ਕਿਹਨੇ ਕਿਹਨੇ ਕੀ ਪੀੜਾਂ ਹੰਢਾਈਆਂ। ਆ ਪਿੱਛੇ ਤੁਸੀਂ ਵੇਖੋ, ਜਿਹੜੀ ਅੱਜ ਚੱਲ ਰਹੀ ਹੈ ਖਬਰ ਕਿ ਪੁਲਿਸ ਮੁਲਾਜ਼ਮ ASI ਸੀਗਾ ਜਿਹੜਾ ਆਪਣਾ ਸ਼੍ਰੀ ਤਰਨਤਾਰਨ ਸਾਹਿਬ ਦੇ ਲਾਗੇ, ਠੀਕ ਆ, ਮਾਂ ਦੇ ਪੁੱਤ ਨੇ ਨਸ਼ੇ ਦੀ ਪੂਰਤੀ ਦੇ ਵਾਸਤੇ ਆਪਦਾ ਜਿਹੜਾ ਰਿਵਾਲਵਰ ਸੀ ਉਹ ਗੈਂਗਸਟਰਾਂ ਦੇ ਜਿਨ੍ਹਾਂ ਦੇ ਲਿੰਕ ਸੀ ਉਹਨਾਂ ਦੇ ਕੋਲੇ ਜਾ ਕੇ ਰੱਖਤਾ।
ਬਿਲਕੁਲ ਉਹੀ ਗੱਲ ਕਿ ਜੇ ਉਹ ਹਥਿਆਰ ਨਾਲ ਵੀ ਤਾਂ ਵਾਰਦਾਤ ਉਹ ਕਰ ਹੀ ਸਕਦੇ ਸੀ।
ਕਰ ਸਕਦਾ। ਹੁਣ ਵੇਖੋ, ਜਿਹੜਾ ਪੁਲਿਸ ਮੁਲਾਜ਼ਮ ਨੇ ਆਪਦਾ ਉੱਥੇ ਰਿਵਾਲਵਰ ਆ ਜਿਹੜਾ ਗਹਿਣੇ ਰੱਖ ਦਿੱਤਾ ਨਸ਼ੇ ਦੀ ਪੂਰਤੀ ਲਈ, ਹੁਣ ਉਸੇ ਰਿਵਾਲਵਰ ਦੇ ਨਾਲ ਜੇ ਕਿਸੇ ਦਾ ਕੋਈ ਕਾਂਡ ਹੁੰਦਾ, ਕਤਲ ਹੋ ਜਾਂਦਾ, ਕਿ ਫਿਰ ਵੀ ਪੁਲਿਸ ਇਨਵੈਸਟੀਗੇਸ਼ਨ ਉਸੇ ਤਰੀਕੇ ਨਾਲ ਕਰਦੀ?
ਹੁਣ ਵੀ ਨਹੀਂ ਕਰ ਰਹੀ ਵੈਸੇ ਤਾਂ, ਉਹਦੇ ਤੇ ਹੁਣ ਸਿੱਧ ਹੋ ਗਿਆ ਕਿ ਇਹ ਰਿਵਾਲਵਰ ਹਾਂ,
ਮੁਅੱਤਲ ਕਰਤਾ। ਤੁਸੀਂ ਸੋਚੋ ਕਿ ਇਹੋ ਜਿਹੇ ਬੰਦੇ ਨੂੰ ਹੁਣ ਤੁਸੀਂ ਕੀ ਸਜ਼ਾ ਦੇ ਰਹੇ ਹੋ, ਕੀ ਉਹਦੀ ਓਨੀ ਫੁਰਤੀ ਦੇ ਨਾਲ ਗੱਲਬਾਤ ਚੱਲ ਰਹੀ ਹੈ? ਇੱਕ ਬਹੁਤ ਵੱਡਾ ਇਹ ਸਵਾਲ ਹੈ ਕਿ ਆਖਰਕਾਰ ਜਦੋਂ ਇੱਕ ASI police ਮੁਲਾਜ਼ਮ ਆ ਜਿਹੜਾ ਉਹ ਨਸ਼ੇ ਦੀ ਪੂਰਤੀ ਲਈ ਇਹ ਚੀਜ਼ ਰੱਖ ਰਿਹਾ। ਵੱਡਾ ਵਿਸ਼ਾ ਜੀ ਇਹ ਸੋਚਣ ਦਾ, ਬਹੁਤ ਵੱਡਾ ਵਿਸ਼ਾ ਇਹ।
ਬਹੁਤ ਵੱਡਾ, ਬਹੁਤ ਵੱਡਾ।
ਤਾਂ ਸੋਚੋ ਤੁਸੀਂ ਕਿ ਇੰਨੀ ਛੇਤੀ ਇਨਵੈਸਟੀਗੇਸ਼ਨ ਹੋਊਗੀ ਉਹਦੀ?
ਮਤਲਬ ਇਹ ਗੱਲਾਂ ਨਾ ਕਿਤੇ ਨਾ ਕਿਤੇ ਹੁੰਦੀਆਂ ਕਿ ਚਲੋ ਆਪਾਂ ਕਹਿੰਦੇ ਕਿ ਸਾਰੇ ਪੁਲਿਸ ਵਾਲੇ ਮਾੜੇ ਨਹੀਂ ਹੁੰਦੇ, ਸਾਰੇ ਪੁਲਿਸ ਵਾਲੇ ਚੰਗੇ ਨਹੀਂ ਹੁੰਦੇ।
ਹੂੰ ਹੂੰ
ਸਿਰਫ ਆਪਦੀ ਤਰੱਕੀ ਦੇ ਲਈ ਇਹ ਕੀਤਾ ਜਾਂਦਾ ਕਿ ਆਪਦੀ ਜਿਹੜੀ ਨਾਕਾਮਯਾਬੀ ਆ ਕਿ ਗ੍ਰਨੇਡ ਨਾਲ ਹਮਲਾ ਹੁੰਦਾ ਪੁਲਿਸ ਸਟੇਸ਼ਨ ਦੇ ਉੱਪਰ, ਉਹਨੂੰ ਕਵਰ ਕਰਨ ਦੇ ਲਈ ਕਿ ਅਸੀਂ ਕਾਰਵਾਈ ਕਰ ਰਹੇ ਹਾਂ।
ਹੂੰ ਹੂੰ ਹੂੰ
ਇਹ fake encounter ਮੰਨਦੇ ਹੋ ਕਿ fake encounter ਹੋਊਗਾ? ਇਹ
ਵੇਖੋ fake encounter ਆਏ ਆ ਜੀ, ਵੇਖੋ ਬਹੁਤ ਸਾਰਾ ਹਜੇ ਜਾਂਚ ਦਾ ਵਿਸ਼ਾ ਹਨਾ, ਇਹ ਵੀ ਆਪਾਂ ਨੂੰ ਇੱਕ ਗੱਲ ਸੋਚਣੀ ਪਊ।
ਸਵਾਲ ਖੜੇ ਕਰਤੇ ਆ ਪਰਿਵਾਰਾਂ ਨੇ।
ਸਵਾਲ ਖੜੇ ਇਸ ਕਰਕੇ ਕਰਤੇ, ਇੱਕ ਤਾਂ ਜਿਹੜੀਆਂ ਉਹਨਾਂ ਦੀਆਂ ਸਿੱਧੀਆਂ ਫੋਟੋਆਂ ਉਹੀ ਕੱਪੜੇ 'ਚ ਆਈਆਂ ਜਿਹੜੇ ਕੱਪੜਿਆਂ ਦੇ ਵਿੱਚ ਉਹਨਾਂ ਦਾ encounter ਹੁੰਦਾ। ਫਿਰ ਇਹ ਗੱਲ ਇੱਕ ਵੱਡੀ ਹੁੰਦੀ ਹੈ ਕਿ ਉਹਨਾਂ ਦੇ ਕੋਲੇ AK-47 ਸੀ, AK-47 ਦੇ ਨਾਲ ਪਿਸਤੌਲ ਵਾਲਿਆਂ ਨੇ AK-47 ਦੇ ਫਾਇਰ ਕਿਵੇਂ ਰੋਕੇ ਜਾਂ ਆਪਣੀਆਂ ਰਫਲਾਂ ਨਾਲ ਕਿਵੇਂ ਰੋਕੇ, ਜਾਂ ਉਹ ਹਾਂ
encounter ਹੁੰਦਾ 47 ਕ੍ਰਾਸ ਫਾਇਰਿੰਗ ਦੇ ਵਿੱਚ ਪੁਲਿਸ ਵਾਲਾ ਕੋਈ ਜ਼ਖਮੀ ਕਿਉਂ ਨਹੀਂ ਹੋਇਆ?
ਹਾਂ ਕਿ ਹੋਵੇ, ਇਹ ਨਹੀਂ ਚਾਹੁੰਦੇ।
ਅਸੀਂ ਚਾਹੁੰਦੇ ਨਹੀਂ ਕਿ ਇਹ ਹੋਵੇ, ਪਰ ਜੇ ਕ੍ਰਾਸ ਫਾਇਰਿੰਗ ਹੁੰਦੀ ਆ, ਆਮਣੋ ਸਾਹਮਣੇ ਗੋਲੀ ਚੱਲਦੀ ਆ, ਤਾਂ ਕਿਤੇ ਨਾ ਕਿਤੇ ਦੋਨੇ ਧਿਰਾਂ ਨੂੰ ਜ਼ਖਮ ਹੁੰਦੇ ਆ, ਪਰ ਪੁਲਿਸ ਵਾਲਾ ਕੋਈ ਜ਼ਖਮ ਨਹੀਂ ਹੁੰਦਾ ਤੇ ਉਹ ਤਿੰਨੇ ਜਿਹੜੇ ਮੁੰਡੇ ਖਤਮ ਹੋ ਜਾਂਦੇ ਆ।
ਫਿਰ ਇੱਕ ਪਾਸੇ ਪਰਿਵਾਰ ਇਹ ਵੀ ਤਾਂ ਗੱਲ ਕਹਿ ਰਿਹਾ ਨਾ ਵੀ ਸਾਡੇ ਬੱਚਿਆਂ ਦੇ ਸਰੀਰ ਤੇ ਉਹ ਦਿਖਾਓ, ਉਦੋਂ ਫਿਰ ਜਾਂ ਤਾਂ ਪੁਲਿਸ ਕਹਿੰਦੀ ਵੀ ਭਾਈ ਦਿਖਾਓ ਕਿੱਥੇ ਆ, ਉਹ ਵੀ ਖਬਰ ਚੱਲਦੀ ਮੀਡੀਆ ਦੇ ਵਿੱਚ ਵੀ ਆਹ ਦੇਖੋ ਆਹ ਗੋਲੀ ਵੱਜੀ ਵੀ ਇੱਥੇ ਭਾਈ, ਇਹ ਪਰਿਵਾਰ ਜਾਣ ਕੇ ਕਹਿ ਰਿਹਾ ਨਹੀਂ ਦਿਖਾਉਣ ਦਿੱਤੇ ਗਏ। ਹੁਣ ਕਿਤੇ ਨਾ ਕਿਤੇ ਦਬਾਅ ਪਾਇਆ ਜਾਂਦਾ। ਹੁਣ ਇੱਕ ਤੁਸੀਂ ਆਰਾਮ ਇਹ ਗੱਲ ਇਹ ਸੋਤੇ ਸਿੱਧ ਸੋਚ ਲਓ, ਪੁਲਿਸ ਤੇ ਦੂਜੇ ਪਾਸੇ ਆਰਮੀ, ਆਰਮੀ ਦੀ ਲੋਕ ਇੰਨੀ ਕੁ ਇੱਜ਼ਤ ਕਰਦੇ ਆ ਜਿੰਨੀ ਕੁ ਤੁਸੀਂ ਕਹਿ ਦਿਓ। ਕਿਤੇ ਕੈਂਟਰ ਜਾਂਦੇ ਹੋਣ ਹਨਾ, ਜਾਂ ਫੌਜ ਦੀਆਂ ਗੱਡੀਆਂ ਜਾਂਦੀਆਂ ਹੋਣ, ਬੱਚੇ ਜਾਂ ਆਪਾਂ ਵੀ ਬਚਪਨ ਦੇ ਵਿੱਚ ਉਹਨਾਂ ਨੂੰ ਬਾਏ ਕਰਦੇ ਰਹੇ ਹਾਂ, ਸਲੂਟ ਮਾਰਦੇ ਰਹੇ ਹਾਂ।
ਬਿਲਕੁਲ, ਇੱਕ ਰਿਸਪੈਕਟ ਹੁੰਦੀ ਆ ਉਹਨਾਂ ਦੇ ਪ੍ਰਤੀ।
ਜਦੋਂ ਕੋਈ ਫੌਜੀ ਸ਼ਹੀਦ ਹੁੰਦਾ ਤੇ ਲੋਕ ਵੇਖੋ ਕਿਹੜੇ ਤਰੀਕੇ ਨਾਲ ਉਹਨਾਂ ਦੇ ਅੰਦਰ ਇੱਕ ਹਮਦਰਦੀ ਹੁੰਦੀ ਆ, ਇੱਕ ਪਿਆਰ ਹੁੰਦਾ, ਹਾਲਾਂਕਿ ਕੋਈ ਰਿਸ਼ਤਾ ਨਾਤਾ ਨਹੀਂ ਹੁੰਦਾ। ਦੂਜੇ ਪਾਸੇ ਛਵੀ ਤੁਸੀਂ ਅੱਜ ਪੁਲਿਸ ਦੀ ਵੇਖੋ ਵੀ ਕਿਹੜੇ ਤਰੀਕੇ ਦੇ ਨਾਲ ਪੁਲਿਸ ਦੀ ਛਵੀ ਬਣੀ ਆ, ਲੋਕ ਕਿਹੜੀਆਂ ਨਜ਼ਰਾਂ ਦੇ ਨਾਲ ਵੇਖਦੇ ਆ ਉਹਨਾਂ ਨੂੰ, ਕਿਹੜੇ ਤਰੀਕੇ ਦੇ ਨਾਲ ਉਹਨਾਂ ਦੇ ਨਾਲ ਪੇਸ਼ ਆਉਂਦੇ। ਹੁਣ ਇਹ ਚੀਜ਼ ਆ ਵੀ ਪੁਲਿਸ ਸਾਰੀ ਮਾੜੀ ਨਹੀਂ, ਸਾਰੀ ਚੰਗੀ ਨਹੀਂ, ਪਰ ਇਹ ਜ਼ਰੂਰ ਹੁੰਦਾ ਵੀ ਜਦੋਂ ਇਹੋ ਜਿਹੇ encounter ਹੋਣ ਲੱਗ ਜਾਣ ਇੱਕ ਛੋਟੇ ਛੋਟੇ ਨੌਜਵਾਨਾਂ ਦੇ ਬੱਚਿਆਂ ਦੇ।
ਚੰਗੀ ਨਹੀਂ।
ਹੁਣ ਤੁਸੀਂ ਇਹ ਸੋਚੋ ਜੇ ਉਹਨਾਂ ਦਾ encounter ਸੱਚਮੁੱਚ ਫੇਕ ਆ ਜਾਂ ਉਹਨਾਂ ਨਾਲ ਧੱਕਾ ਹੋ ਗਿਆ, ਹੁਣ ਜਿਹੜਾ ਉਹਨਾਂ ਦਾ ਕੋਈ ਹੋਰ ਭਰਾ ਹੋਊ ਜਾਂ ਕੋਈ ਹੋਰ ਹੋਊ, ਉਹ ਇਹੋ ਜਿਹੇ ਸਿਸਟਮ ਦੇ ਸਤਾਏ ਹੋਏ ਫਿਰ ਗਲਤ ਰਾਹ ਤੇ ਪੈਣਗੇ। ਫਿਰ ਅਸੀਂ ਉਹਨਾਂ ਲਈ ਕੀ ਕਵਾਂਗੇ ਵੀ ਇਹ ਸਹੀ ਗਲਤ ਕੀ ਕੀਤਾ ਇਹ ਬੱਚਿਆਂ ਨੇ?
ਬਿਲਕੁਲ, ਉਹ ਪਰਿਵਾਰ ਦਾ ਕੋਈ ਵੀ ਬੰਦਾ ਜਿਹੜਾ ਮਾਨਸਿਕ ਤੌਰ ਤੇ ਉਸ ਚੀਜ਼ ਨੂੰ ਲੈ ਲੈਂਦਾ ਇੱਕ ਦੁੱਖ ਦੇ ਵਜੋਂ, ਇੱਕ ਸੋਗ ਦੇ ਵਜੋਂ, ਕਿਤੇ ਨਾ ਕਿਤੇ ਉਹ ਗਲਤ ਰਸਤੇ ਤੇ ਤੁਰ ਪੈਂਦਾ।
ਲਊਗਾ। ਹੁਣ ਵੇਖੋ, ਪਰਿਵਾਰਾਂ ਦੇ ਉਹਨਾਂ ਦੀਆਂ ਜੇ ਸ਼ਕਲਾਂ ਵੇਖੀਏ, ਉਹਨਾਂ ਦੇ ਚਿਹਰੇ ਵੇਖੀਏ, ਮੈਨੂੰ ਨਹੀਂ ਲੱਗਦਾ ਵੀ ਉਹਨਾਂ ਨੇ ਕਿਤੇ ਬਹੁਤ ਵੱਡੇ ਸਬੰਧ ਹੋਣਗੇ, ਬਹੁਤ ਵੱਡੇ ਉਹਨਾਂ ਦੇ ਰਿਲੇਸ਼ਨ ਹੋਣਗੇ, ਕਿਉਂਕਿ ਬਹੁਤ ਸਾਰੀਆਂ ਗੱਲਾਂ ਇਹ ਤੋਂ ਪਹਿਲਾਂ ਵੀ ਖੁੱਲ੍ਹ ਕੇ ਆਈਆਂ। ਹੁਣ ਤੁਸੀਂ ਇੱਕ ਗੱਲ ਸੋਚੋ, ਇੱਥੇ encounter ਕੀਤਾ ਗਿਆ ਕਿ ਇਹਨਾਂ ਨੇ ਥਾਣੇ ਤੇ ਜਾਂ ਹਮਲਾ ਹੋਇਆ ਜਾਂ ਉਹਦੇ ਪਿੱਛੇ ਸਬੰਧ ਸੀਗਾ, ਪੀਲਭੀਤ ਦੇ ਵਿੱਚ ਜਾ ਕੇ ਯੂਪੀ ਦੇ ਵਿੱਚ ਉਹ ਨੌਜਵਾਨ ਮਾਰ ਦਿੱਤੇ ਗਏ।
ਬਿਲਕੁਲ।
ਇੱਕ ਪਾਸੇ ਫੇਸਬੁੱਕ ਤੇ ਸੋਸ਼ਲ ਮੀਡੀਆ ਤੇ ਪੋਸਟਾਂ ਪਾ ਪਾ ਕੇ ਜ਼ਿੰਮੇਵਾਰੀ ਲੈਂਦੇ ਨੇ ਲੋਕ ਵੀ ਅਸੀਂ ਮਾਰਤਾ, ਅਸੀਂ ਆ ਐਂ ਕਰਤਾ, ਉਹ ਬੰਦੇ ਫੜੇ ਵੀ ਜਾਂਦੇ ਆ ਜਾਂ ਉਹਨਾਂ 'ਚ ਕੁਝ ਬੰਦੇ ਜੇਲ੍ਹਾਂ 'ਚ ਵੀ ਬੈਠੇ ਆ, ਉਹਨਾਂ ਦੇ encounter ਕਿਉਂ ਨਹੀਂ ਹੁੰਦੇ? ਉਹਨਾਂ ਨੂੰ ਕਿਉਂ ਨਹੀਂ ਮਾਰਿਆ ਜਾਂਦਾ?
ਬਿਲਕੁਲ।
ਫਿਰ ਉਹਨਾਂ ਦੇ ਨਾਲ ਕਿਉਂ ਨਹੀਂ ਉਹ ਵਿਵਹਾਰ ਕੀਤਾ ਜਾਂਦਾ ਜਿਹੜਾ ਬਾਹਰ ਫਿਰਦੇ ਨੌਜਵਾਨਾਂ ਨਾਲ ਹੁੰਦਾ? ਕਿਉਂਕਿ ਬਹੁਤ ਸਾਰੇ ਇਹ ਤੇ ਸਵਾਲ ਨੇ ਜਿਹੜੇ ਇਹ encounter ਹੋਇਆ ਕਿ ਕੀ ਇਹ ਸੱਚਮੁੱਚ ਸਹੀ ਸੀ ਜਾਂ ਫੇਕ ਸੀ। ਬਹੁਤ ਸਾਰੇ ਸਵਾਲ ਹੈਗੇ ਆ ਇਸ ਚੀਜ਼ ਦੇ ਉੱਪਰ।
ਤਿੰਨ ਨੌਜਵਾਨਾਂ ਦੀ ਮੌਤ ਸਵਾਲ ਬਹੁਤ ਜ਼ਿਆਦਾ ਖੜੇ ਕਰ ਰਹੀ ਆ, ਪ੍ਰਸ਼ਾਸਨ ਦੇ ਉੱਤੇ ਕਰ ਰਹੀ ਆ। ਪ੍ਰਸ਼ਾਸਨ ਨੂੰ ਅਸੀਂ ਗਲਤ ਨਹੀਂ ਕਹਿੰਦੇ, ਅਸੀਂ ਸਹੀ ਨਹੀਂ ਕਹਿੰਦੇ, ਜੋ ਚੀਜ਼ਾਂ ਸਾਹਮਣੇ ਆ ਉਹਨਾਂ ਦੀ ਜਾਂਚ ਹੋਣੀ ਬਣਦੀ ਆ। ਪਰਿਵਾਰ ਵੱਲੋਂ ਇਹ ਗੱਲ ਕਹੀ ਜਾਂਦੀ ਆ। ਤੁਸੀਂ ਇਹਦੇ ਬਾਰੇ ਕੀ ਸੋਚਦੇ ਹੋ, ਕਮੈਂਟ ਕਰਕੇ ਜ਼ਰੂਰ ਦੱਸਿਓ। ਇੱਕ ਪਾਸੇ ਪੁਲਿਸ ਦਾ ਇਹ ਕਹਿਣਾ ਕਿ ਅਸੀਂ ਉਹਨਾਂ ਕੋਲੇ AK-47 ਸੀ, ਦੂਜੇ ਪਾਸੇ ਇੱਕ ਵੀ ਮੁਲਾਜ਼ਮ ਦੇ ਕੋਈ ਜ਼ਖਮੀ ਨਾ ਹੋਣਾ, ਦੂਜੇ ਪਾਸੇ ਪਰਿਵਾਰ ਵਾਲੇ ਇਹ ਕਹਿ ਰਹੇ ਆ ਕਿ ਉਹਨਾਂ ਦੇ ਸਰੀਰ ਤੇ ਗੋਲੀ ਦਾ ਕੋਈ ਨਿਸ਼ਾਨ ਨਹੀਂ, ਉਹਨਾਂ ਦੀ ਮੌਤ ਦਾ ਕਾਰਨ ਕੀ ਆ? ਬਹੁਤ ਸਾਰੇ ਸਵਾਲ ਆ, ਸੋ ਆਪਦਾ ਸੁਝਾਅ ਜ਼ਰੂਰ ਦਿਓ। ਵੀਡੀਓ ਨੂੰ ਪੂਰਾ ਦੇਖਣ ਲਈ ਧੰਨਵਾਦ। ਇਹੋ ਜਿਹੇ ਮਸਲਿਆਂ ਤੇ ਅਸੀਂ ਚਰਚਾ ਕਰਦੇ ਰਵਾਂਗੇ, ਪੰਜਾਬ ਦੇ ਮਸਲਿਆਂ ਤੇ ਗੱਲਾਂ ਬਾਤਾਂ ਕਰਦਾ ਰਵਾਂਗੇ। antenna TV channel ਸਾਡਾ, ਇਹਨੂੰ ਸਬਸਕ੍ਰਾਈਬ ਕਰ ਲਓ। ਬਹੁਤ ਬਹੁਤ ਧੰਨਵਾਦ।